ਸਾਊਥ ਅਫਰੀਕਾ ਤੋਂ ਖੇਡ ਕੇ ਆਇਆ, ਸਟਰੋਂਗਮੈਨ ਗੇਮ ਸੀ ਤੇ ਜਿਹਦੇ ਵਿੱਚੋਂ ਆਪਾਂ ਤੀਜੇ ਨੰਬਰ 'ਤੇ ਆਏ ਹਾਂ। ਵਰਲਡ ਲੈਵਲ ਦਾ ਕੰਪੀਟੀਸ਼ਨ ਸੀ। ਹਾਂਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਭਾਈ। ਹਾਂਜੀ ਭਾਈ।
ਤੇ ਟੋਟਲ ਕਿੰਨੇ ਜਣਿਆਂ ਨੇ ਭਾਗ ਲਿਆ ਸੀ?
ਉੱਥੇ 900 ਜਾਣੇ ਨੇ ਪਾਵਰ ਲਿਫਟਿੰਗ 'ਚ ਭਾਗ ਲਿਆ ਸੀ, 200 ਜਾਣੇ ਨੇ ਸਟਰੋਂਗਮੈਨ ਗੇਮ ਦੇ ਵਿੱਚ ਭਾਗ ਲਿਆ ਸੀ। ਹਾਂਜੀ ਭਾਜੀ, ਵਰਲਡ ਲੈਵਲ ਦੇ ਜਿਹੜੇ ਪਲੇਅਰ ਸੀ। ਹਾਂਜੀ।
ਆਉਣ ਵਾਲੇ 'ਚ ਕੀ ਸੁਪਨੇ ਨੇ ਆਉਣ ਵਾਲੇ ਟਾਈਮ ਤੇ?
ਆਉਣ ਵਾਲੇ ਸੁਪਨੇ ਇਹੋ ਹੀ ਆ ਭਾਜੀ, ਅਗਾਂਹ ਜਿਹੜੀ ਹੁਣ ਆਰਨੋਲਡ ਕਲਾਸਿਸ ਅਮਰੀਕਾ ਦੇ ਵਿੱਚ ਹੋ ਰਹੀ ਆ, ਉੱਥੇ ਜਾਵਾਂਗੇ ਅਤੇ ਬਾਕੀ ਤੁਹਾਡੇ ਵਰਗੇ ਵੀਰਾਂ ਭਰਾਵਾਂ ਦੀ ਇਜਾਜ਼ਤ ਚਾਹੀਦੀ ਆ ਵੀ ਮਤਲਬ ਸਿਰ 'ਤੇ ਹੱਥ ਚਾਹੀਦਾ। ਹਾਂਜੀ।
ਆਉਣ ਵਾਲੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਆਉਣ ਵਾਲੇ ਨੌਜਵਾਨਾਂ ਨੂੰ ਅਪੀਲ ਇਹੋ ਹੀ ਆ ਵੀ ਨਸ਼ੇ ਛੱਡੋ, ਗੇਮ ਕਰੋ ਵੱਧ ਤੋਂ ਵੱਧ, ਆਪਣੇ ਦੇਸ਼ ਦਾ, ਪਿੰਡ ਦਾ ਨਾਂ ਰੋਸ਼ਨ ਕਰੋ, ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰੋ। ਹਾਂਜੀ।
ਕਸ਼ਮੀਰ ਸਿੰਘ ਜੀ ਤੇ ਬੇਟੇ ਦਾ ਹਰਜੀਤ ਸਿੰਘ ਜੀ। ਅਸੀਂ ਬਹੁਤ ਖੁਸ਼ ਹਾਂ, ਬਹੁਤ ਹੀ ਜ਼ਿਆਦਾ ਖੁਸ਼ ਹਾਂ। ਇੰਨੀ ਖੁਸ਼ੀ ਆ ਕੋਈ ਸਮਾਈ ਨਹੀਂ ਜਾਣ ਦੀ। ਇਹ ਬਾਹਰ ਖੇਡ ਕੇ ਆਇਆ, ਬਾਹਰ ਦੇ ਮੁਲਕੋਂ, ਫੇਰ ਤਿਆਰੀ, ਬਾਹਰ ਦੇ ਮੁਲਕ ਦੀ ਤਿਆਰੀ ਆ। ਤੇ ਇੱਥੇ ਵੀ ਆਪਣੇ ਮੱਲਾਂ ਮਾਰੀਆਂ ਨੇ, ਇਹ ਏਰੀਏ ਦੇ ਵਿੱਚ ਵੀ, Punjab ਦੇ ਵਿੱਚ, ਸਾਰੇ Punjab 'ਚ ਮੱਲਾਂ ਮਾਰੀਆਂ। ਮੁੱਢ ਦਾ ਲੈ ਲੈ ਅੰਦਰ ਭਰਿਆ ਸਾਡਾ, ਬਹਿਣ ਨੂੰ ਥਾਂ ਨਹੀਂ, ਇੰਨਾ ਸਮਾਨ ਅੰਦਰ ਪਿਆ। ਇਹਦੇ ਜਿੱਤਾਂ ਜਿੱਤਿਆ ਫੇਰ ਕੰਮ ਬਣਿਆ ਨਾ, ਜੇ ਜਿੱਤਿਆ ਤਾਂ ਫੇਰ ਹੀ ਕੰਮ ਇੰਨਾ ਸਮਾਨ ਮਿਲਿਆ ਇਹਨੂੰ।
ਸਰਕਾਰਾਂ ਕੋਲ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਪਹਿਲਾਂ ਤਾਂ ਕੋਈ ਆਸ ਨਹੀਂ, ਹੁਣ ਵੇਖੋ ਮਹਾਰਾਜ ਇਹਨਾਂ 'ਤੇ ਆਸ ਆ ਥੋੜ੍ਹੀ ਬਹੁਤੀ, ਉਹ ਕੀ ਕਰਦੇ ਆ, ਇਹਨਾਂ 'ਤੇ ਆਸ ਹੈਗੀ ਆ।
ਠੀਕ ਹੈ।
ਹਾਂ।
ਮੇਰਾ ਨਾਂ ਸੁਖਜੀਤ ਕੌਰ ਜੀ। ਬੇਟੇ ਮੇਰੇ ਦਾ ਨਾਂ ਹਰਜੀਤ ਸਿੰਘ। ਬਹੁਤ ਖੁਸ਼ੀ ਆ, ਜਿੱਤ ਕੇ ਆਇਆ ਜੀ। ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕੀਤੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਹੋਰ ਨੌਜਵਾਨਾਂ ਨੂੰ?
ਹੋਰ ਨੌਜਵਾਨਾਂ ਨੂੰ ਇੱਦਾਂ ਦੇ ਲੈਵਲ 'ਤੇ ਚੱਲਣ, ਨਸ਼ੇ ਪਾਣੀ ਛੱਡਣ ਅਤੇ ਵਧੀਆ ਵਧੀਆ ਮਾਂ ਪਿਓ ਨੂੰ ਆਪਣੇ ਤੇ ਲਾ ਕੇ ਅਤੇ ਖੁਸ਼ੀ ਦੇਣ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਪੁੱਤ ਦੇ?
ਬਹੁਤ ਮਨ ਪਸੰਦ ਹੋ ਰਿਹਾ ਜੀ, ਖੁਸ਼ ਹੋ ਰਿਹਾ ਜੀ। ਮਹਾਰਾਜ ਨੇ ਕਿਰਪਾ ਕੀਤੀ ਜੀ।
ਸਾਊਥ ਅਫਰੀਕਾ ਤੋਂ ਖੇਡ ਕੇ ਆਇਆ, ਸਟਰੋਂਗਮੈਨ ਗੇਮ ਸੀ ਤੇ ਜਿਹਦੇ ਵਿੱਚੋਂ ਆਪਾਂ ਤੀਜੇ ਨੰਬਰ 'ਤੇ ਆਏ ਹਾਂ। ਵਰਲਡ ਲੈਵਲ ਦਾ ਕੰਪੀਟੀਸ਼ਨ ਸੀ। ਹਾਂਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਭਾਈ। ਹਾਂਜੀ ਭਾਈ।
ਤੇ ਟੋਟਲ ਕਿੰਨੇ ਜਣਿਆਂ ਨੇ ਭਾਗ ਲਿਆ ਸੀ?
ਉੱਥੇ 900 ਜਾਣੇ ਨੇ ਪਾਵਰ ਲਿਫਟਿੰਗ 'ਚ ਭਾਗ ਲਿਆ ਸੀ, 200 ਜਾਣੇ ਨੇ ਸਟਰੋਂਗਮੈਨ ਗੇਮ ਦੇ ਵਿੱਚ ਭਾਗ ਲਿਆ ਸੀ। ਹਾਂਜੀ ਭਾਜੀ, ਵਰਲਡ ਲੈਵਲ ਦੇ ਜਿਹੜੇ ਪਲੇਅਰ ਸੀ। ਹਾਂਜੀ।
ਆਉਣ ਵਾਲੇ 'ਚ ਕੀ ਸੁਪਨੇ ਨੇ ਆਉਣ ਵਾਲੇ ਟਾਈਮ ਤੇ?
ਆਉਣ ਵਾਲੇ ਸੁਪਨੇ ਇਹੋ ਹੀ ਆ ਭਾਜੀ, ਅਗਾਂਹ ਜਿਹੜੀ ਹੁਣ ਆਰਨੋਲਡ ਕਲਾਸਿਸ ਅਮਰੀਕਾ ਦੇ ਵਿੱਚ ਹੋ ਰਹੀ ਆ, ਉੱਥੇ ਜਾਵਾਂਗੇ ਅਤੇ ਬਾਕੀ ਤੁਹਾਡੇ ਵਰਗੇ ਵੀਰਾਂ ਭਰਾਵਾਂ ਦੀ ਇਜਾਜ਼ਤ ਚਾਹੀਦੀ ਆ ਵੀ ਮਤਲਬ ਸਿਰ 'ਤੇ ਹੱਥ ਚਾਹੀਦਾ। ਹਾਂਜੀ।
ਆਉਣ ਵਾਲੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਆਉਣ ਵਾਲੇ ਨੌਜਵਾਨਾਂ ਨੂੰ ਅਪੀਲ ਇਹੋ ਹੀ ਆ ਵੀ ਨਸ਼ੇ ਛੱਡੋ, ਗੇਮ ਕਰੋ ਵੱਧ ਤੋਂ ਵੱਧ, ਆਪਣੇ ਦੇਸ਼ ਦਾ, ਪਿੰਡ ਦਾ ਨਾਂ ਰੋਸ਼ਨ ਕਰੋ, ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰੋ। ਹਾਂਜੀ।
ਕਸ਼ਮੀਰ ਸਿੰਘ ਜੀ ਤੇ ਬੇਟੇ ਦਾ ਹਰਜੀਤ ਸਿੰਘ ਜੀ।
ਹਾਂਜੀ।
ਅਸੀਂ ਬਹੁਤ ਖੁਸ਼ ਹਾਂ, ਬਹੁਤ ਹੀ ਜ਼ਿਆਦਾ ਖੁਸ਼ ਹਾਂ। ਇੰਨੀ ਖੁਸ਼ੀ ਆ ਕੋਈ ਸਮਾਈ ਨਹੀਂ ਜਾਣ ਦੀ। ਇਹ ਬਾਹਰ ਖੇਡ ਕੇ ਆਇਆ, ਬਾਹਰ ਦੇ ਮੁਲਕੋਂ, ਫੇਰ ਤਿਆਰੀ, ਬਾਹਰ ਦੇ ਮੁਲਕ ਦੀ ਤਿਆਰੀ ਆ। ਤੇ ਇੱਥੇ ਵੀ ਆਪਣੇ ਮੱਲਾਂ ਮਾਰੀਆਂ ਨੇ, ਇਹ ਏਰੀਏ ਦੇ ਵਿੱਚ ਵੀ, Punjab ਦੇ ਵਿੱਚ, ਸਾਰੇ Punjab 'ਚ ਮੱਲਾਂ ਮਾਰੀਆਂ। ਮੁੱਢ ਦਾ ਲੈ ਲੈ ਅੰਦਰ ਭਰਿਆ ਸਾਡਾ, ਬਹਿਣ ਨੂੰ ਥਾਂ ਨਹੀਂ, ਇੰਨਾ ਸਮਾਨ ਅੰਦਰ ਪਿਆ। ਇਹਦੇ ਜਿੱਤਾਂ ਜਿੱਤਿਆ ਫੇਰ ਕੰਮ ਬਣਿਆ ਨਾ, ਜੇ ਜਿੱਤਿਆ ਤਾਂ ਫੇਰ ਹੀ ਕੰਮ ਇੰਨਾ ਸਮਾਨ ਮਿਲਿਆ ਇਹਨੂੰ।
ਸਰਕਾਰਾਂ ਕੋਲ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਪਹਿਲਾਂ ਤਾਂ ਕੋਈ ਆਸ ਨਹੀਂ, ਹੁਣ ਵੇਖੋ ਮਹਾਰਾਜ ਇਹਨਾਂ 'ਤੇ ਆਸ ਆ ਥੋੜ੍ਹੀ ਬਹੁਤੀ, ਉਹ ਕੀ ਕਰਦੇ ਆ, ਇਹਨਾਂ 'ਤੇ ਆਸ ਹੈਗੀ ਆ।
ਠੀਕ ਹੈ।
ਹਾਂ।
ਮੇਰਾ ਨਾਂ ਸੁਖਜੀਤ ਕੌਰ ਜੀ।
ਬੇਟੇ ਮੇਰੇ ਦਾ ਨਾਂ ਹਰਜੀਤ ਸਿੰਘ। ਬਹੁਤ ਖੁਸ਼ੀ ਆ, ਜਿੱਤ ਕੇ ਆਇਆ ਜੀ। ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕੀਤੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਹੋਰ ਨੌਜਵਾਨਾਂ ਨੂੰ?
ਹੋਰ ਨੌਜਵਾਨਾਂ ਨੂੰ ਇੱਦਾਂ ਦੇ ਲੈਵਲ 'ਤੇ ਚੱਲਣ, ਨਸ਼ੇ ਪਾਣੀ ਛੱਡਣ ਅਤੇ ਵਧੀਆ ਵਧੀਆ ਮਾਂ ਪਿਓ ਨੂੰ ਆਪਣੇ ਤੇ ਲਾ ਕੇ ਅਤੇ ਖੁਸ਼ੀ ਦੇਣ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਪੁੱਤ ਜੀ?
ਬਹੁਤ ਮਨ ਪਸੰਦ ਹੋ ਰਿਹਾ ਜੀ, ਖੁਸ਼ ਹੋ ਰਿਹਾ ਜੀ। ਮਹਾਰਾਜ ਨੇ ਕਿਰਪਾ ਕੀਤੀ ਜੀ।